ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਨਤੀਜੇ ਉਪਰੰਤ ਪੰਥਕ ਰਾਜਨੀਤੀ ਦੀਆਂ ਕਰਵਟਾਂ ਤੇ ਸੰਭਾਵਨਾਵਾਂ ਤੇ ਖੂਬ ਚਰਚਾ ਹੋ ਰਹੀ ਹੈ ਇਸ ਵੇਲੇ। ਅੱਜ ਦਾ ਇਹ ਵੀਡੀਓ ਤੁਸੀਂ ਜ਼ਰੂਰ ਦੇਖਿਓ, ਤੁਹਾਨੂੰ ਵੀ ਇੱਕ ਸ਼ਾਇਦ ਵੱਖਰਾ ਦ੍ਰਿਸ਼ਟੀਕੋਣ ਜਾਂ ਵੱਖਰੀਆਂ ਸੰਭਾਵਨਾਵਾਂ ਇਹਦੇ ਚੋਂ ਨਜ਼ਰ ਆਉਣਗੀਆਂ। ਇਸ ਨਤੀਜੇ ਦਾ ਸਭ ਤੋਂ ਜ਼ਿਆਦਾ ਫਾਇਦਾ ਓਬੀਐਸ ਹੈ ਕਿ ਆਮ ਆਦਮੀ ਪਾਰਟੀ ਨੂੰ ਹੋਇਆ। ਆਮ ਆਦਮੀ ਪਾਰਟੀ ਨੇ ਦਿਖਾ ਦਿੱਤਾ ਕਿ ਕਿਉਂ ਪੜੇ ਹੋ ਚੱਕਰ ਮੇਂ ਲੱਲਾ, ਫਿਲਹਾਲ ਕੋਈ ਨਹੀਂ ਟੱਕਰ ਮੇਂ, ਯਾਨੀ ਬਹੁਤ ਆਸਾਨੀ ਨਾਲ ਬਾਰਾਂ ਕੁ ਹਜ਼ਾਰ ਵੋਟ ਦੇ ਮਾਰਜਨ ਨਾਲ ਉਹ ਜਿੱਤ ਗਏ। ਦੂਸਰੇ ਨੰਬਰ ਜਾਂ ਤੀਸਰੇ ਨੰਬਰ ਤੇ ਆਏ ਕੈਂਡੀਡੇਟ ਜਿਹੜੇ ਸੀਗੇ ਨਾ, ਉਹਨਾਂ ਨੇ ਕਾਂਗਰਸ ਨੂੰ ਪਛਾੜ ਕੇ ਪੰਥਕ ਰਾਜਨੀਤੀ ਦੀਆਂ ਸੰਭਾਵਨਾਵਾਂ ਤੇ ਦੁਬਾਰਾ ਧਿਆਨ ਕੇਂਦਰਿਤ ਕਰਵਾ ਦਿੱਤਾ। ਫਿਰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਬੁੱਧਵਾਰ, ਜਿਹਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਕੋਰ ਲੀਡਰ ਨੇ, ਕੋਰ ਲੀਡਰਸ਼ਿਪ ਹੈ ਜਿਹੜੀ, ਉਹ ਨਤੀਜਿਆਂ ਤੇ ਮੱਥਾ ਖਪਾਈ ਕਰਨ ਉਪਰੰਤ ਇੱਕ ਪੀਸੀ ਕਰਨ ਵਾਸਤੇ ਹਾਜ਼ਰ ਹੁੰਦੀ ਹੈ। ਪੀਸੀ ਜਿਹੜੀ ਹੈ ਉਹ ਮਤਲਬ ਕਿ ਕੁਝ ਕਾਰਨ ਦੱਸੇ ਜਾਂਦੇ, ਜਿਨ੍ਹਾਂ ਦੇ ਵਿੱਚੋਂ ਮੁੱਖ ਕਾਰਨ ਇਹ ਆ ਹਾਰ ਦਾ ਕਿ ਸਾਡਾ ਜਿਹੜਾ ਕੈਂਡੀਡੇਟ ਸੀ ਮਨਦੀਪ ਸਿੰਘ, ਕਿ ਮਨਦੀਪ ਸਿੰਘ ਦੇ ਐਲਾਨ ਦੇ ਵਿੱਚ ਦੇਰੀ ਕਰਨਾ ਇੱਕ ਬਹੁਤ ਵੱਡਾ ਕਾਰਨ ਸੀ। ਵੈਸੇ ਫੈਕਟ ਆ ਕਿ ਬਹੁਤ ਦੇਰ ਕਰ ਦਿੱਤੀ ਇਹਨਾਂ ਨੇ, ਪਰ ਹਰਮੀਤ ਸੰਧੂ ਦਾ ਵੀ ਐਲਾਨ ਬਾਅਦ ਚ ਹੋਇਆ, ਹਾਲਾਂਕਿ ਸੰਭਾਵਨਾ ਪਹਿਲਾਂ ਸੀ, ਤਿਆਰੀ ਉਹਨਾਂ ਨੇ ਪਹਿਲਾਂ ਕਰ ਲਈ ਸੀ। ਇਸੇ ਤਰ੍ਹਾਂ ਅਕਾਲੀ ਦਲ ਬਾਦਲ ਨੇ ਬਹੁਤ ਅਗੇਤਾ ਇਹ ਫੈਸਲਾ ਕਰ ਲਿਆ ਸੀਗਾ ਕਿ ਸਾਡਾ ਉਮੀਦਵਾਰ ਕੌਣ ਹੋਏਗਾ, ਬੀਬੀ ਰੰਧਾਵਾ ਜੀ। ਕਾਂਗਰਸ ਨੇ ਦੇਰ ਕੀਤੀ, ਭਾਜਪਾ ਨੇ ਵੀ ਕਾਫੀ ਸਮਾਂ ਪਹਿਲਾਂ ਹੀ ਸਾਰਾ ਕੁਝ ਕਰ ਲਿਆ। ਤਾਂ ਮਤਲਬ ਕਿ ਇਹ ਚੀਜ਼ਾਂ ਵੈਸੇ ਫਾਇਦੇਮੰਦ ਵੀ ਹੁੰਦੀਆਂ ਨੇ। ਤਾਂ ਇਹਨਾਂ ਨੇ ਇੱਕ ਵੱਡਾ ਕਾਰਨ ਲੱਭਿਆ, ਪਰ ਮੈਨੂੰ ਇਹ ਏਡਾ ਵੱਡਾ ਕਾਰਨ ਵੀ ਨਹੀਂ ਲੱਭਿਆ ਕਿ ਬਈ ਤੁਸੀਂ ਇੰਨਾ ਜ਼ਿਆਦਾ ਪਿੱਛੇ ਰਹਿ ਜਾਓਗੇ ਆਮ ਆਦਮੀ ਪਾਰਟੀ ਤੋਂ। ਖੈਰ, ਪਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਦੂਜਾ ਐਲਾਨ ਸੀ, ਇਹ ਤੇ ਇੱਕ ਕਾਰਨ ਸੀ, ਜਿਹੜਾ ਦੂਜਾ ਐਲਾਨ ਸੀ ਉਸਨੇ ਕਾਫੀ ਹੈਰਾਨ ਕੀਤਾ। ਮਸਲਨ ਤਰਸੇਮ ਸਿੰਘ ਹੋਰਾਂ ਨੇ ਐਲਾਨ ਕਰ ਦਿੱਤਾ ਕਿ ਸ੍ਰੀ ਖਡੂਰ ਸਾਹਿਬ ਦੀ ਚੋਣ ਵਾਸਤੇ ਸਾਡਾ ਦਲ ਯਾਨੀ ਸਾਡੀ ਜਥੇਬੰਦੀ ਤਿਆਰ ਬਰ ਤਿਆਰ ਹੈ।
ਦੇਖੋ, ਇੱਥੋਂ ਵਿਧਾਇਕ ਹੈ ਮਨਜਿੰਦਰ ਸਿੰਘ ਲਾਲਪੁਰਾ। ਫਿਲਹਾਲ ਉਹਦੀਆਂ ਤਨਖਾਹਾਂ, ਭੱਤੇ ਵਗੈਰਾ ਜਿਹੜੀਆਂ ਸਹੂਲਤਾਂ ਨੇ ਉਹ ਰੁਕੀਆਂ ਹੋਈਆਂ ਨੇ, ਪਰ ਬਤੌਰ ਵਿਧਾਇਕ ਉਹ ਹਾਲੇ ਵੀ ਰਿਹਾਇਸ਼, ਗੱਡੀ ਜਾਂ ਡਰਾਈਵਰ ਇਤਿਆਦਿਕ ਉਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਸਤੇਮਾਲ ਕਰ ਰਿਹਾ। ਤਾਂ ਫਿਲਹਾਲ ਜੇ ਆਪਾਂ ਦੇਖੀਏ ਤਾਂ ਸ੍ਰੀ ਖਡੂਰ ਸਾਹਿਬ ਦੀ ਚੋਣ ਦੀ ਤੇ ਦੂਰ ਦੂਰ ਤੱਕ ਦੀ ਸੰਭਾਵਨਾ ਨਜ਼ਰ ਨਹੀਂ ਆਉਂਦੀ। ਕਿਉਂ? ਕਿਉਂਕਿ ਮਾਮਲਾ ਹਾਲੇ ਹਾਈ ਕੋਰਟ ਤੋਂ ਨਿਬੜਿਆ, ਸੁਪਰੀਮ ਕੋਰਟ ਤੱਕ ਜਾਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ ਜਦੋਂ ਇਹ ਮੈਂਬਰਸ਼ਿਪ ਜਿਹੜੀ ਹੈ ਉਹ ਰੱਦ ਹੋ ਜਾਏਗੀ, ਉਸ ਤੋਂ ਬਾਅਦ ਸੀਟ ਖਾਲੀ ਡਿਕਲੇਅਰ ਹੋ ਜਾਏਗੀ, ਜ਼ਿਮਨੀ ਚੋਣ ਦਾ ਤਦ ਇਮਕਾਨ ਜਿਹੜਾ ਬਣਦਾ ਹੈ, ਤਦ ਸੰਭਾਵਨਾ ਬਣਦੀ ਹੈ। ਤਾਂ ਕੀ ਇਸ ਗੱਲ ਤੋਂ, ਇਸ ਐਲਾਨ ਤੋਂ ਅਸੀਂ ਇੱਕ ਅੰਦਾਜ਼ਾ ਲਾ ਸਕਨੇ ਹਾਂ ਕਿ ਹੁਣ ਸ਼ਾਇਦ ਅਕਾਲੀ ਦਲ ਵਾਰਸ ਪੰਜਾਬ ਦੇ ਇਸ ਜਥੇਬੰਦੀ ਨੂੰ ਇੱਕ ਗੱਲ ਸਮਝ ਆ ਗਈ ਕਿ ਕਿਤੇ ਸਾਡਾ ਹਸ਼ਰ ਬਬਲ ਵਾਲਾ ਨਾ ਹੋਵੇ, ਕਿ ਬਬਲ ਬਣਿਆ ਫਿਰ ਉਸ ਤੋਂ ਬਾਅਦ ਫੁੱਟਿਆ, ਕਿ ਜੇ ਅਸੀਂ ਤਰਨ ਤਾਰਨ ਤੋਂ ਬਾਅਦ ਸ੍ਰੀ ਖਡੂਰ ਸਾਹਿਬ ਦੀ ਚੋਣ ਬੈਕ ਟੂ ਬੈਕ ਡਿਫੀਟ ਕਰ ਜਾਂਦੇ ਹਾਂ, ਹਾਰ ਜਾਂਦੇ ਹਾਂ, ਤਾਂ ਫਿਰ ਸਾਡਾ ਜਿਹੜਾ ਸਿਆਸੀ ਪੈਂਡਾ ਉਹ ਇੱਥੇ ਖਤਮ ਹੋ ਜਾਏਗਾ, ਜਾਂ ਅਸੀਂ ਪੰਥਕ ਰਾਜਨੀਤੀ ਦੇ ਵਿੱਚ ਇੱਕ ਬਹੁਤ ਛੋਟੀ ਜਿਹੀ ਧਿਰ ਬਣ ਕੇ ਰਹਿ ਜਾਵਾਂਗੇ, ਜਿਹਦੀ ਹੋਂਦ ਸਿਰਫ ਤੇ ਸਿਰਫ ਪਿੱਛੇ ਲੱਗ ਕੇ ਤੁਰਨ ਵਾਲਿਆਂ ਤੋਂ ਵੱਧ ਕੁਛ ਨਹੀਂ ਹੁੰਦੀ। ਤਾਂ ਮਤਲਬ ਇਹ ਸੰਭਾਵਨਾ, ਇਹ ਇਮਕਾਨ ਜਿਹੜਾ ਉਹ ਬਣਦਾ ਨਜ਼ਰ ਆਉਂਦਾ ਹੈ ਜੇ ਇਸ ਪੀਸੀ ਦਾ ਸਿੱਟਾ ਕੱਢੀਏ। ਪਰ ਹੁਣ ਗੱਲ ਅੱਗੇ ਤੁਰਦੀ ਹੈ ਤੇ ਉਹ ਤੁਰਦੀ ਹੈ ਅਕਾਲੀ ਦਲ ਬਾਦਲ ਬੰਨੀ। ਹੁਣ ਅਕਾਲੀ ਦਲ ਬਾਦਲ ਆਪਣੇ ਆਪ ਨੂੰ ਦਿਖਾ ਰਿਹਾ ਕਿ ਬਈ ਪੰਥਕ ਤਨਜ਼ੀਮਾਂ ਦੇ ਵਿੱਚੋਂ ਉਹਨਾਂ ਨੇ ਦਿਖਾ ਦਿੱਤਾ ਕਿ ਸਾਡੇ 'ਚ ਦਮ ਜ਼ਿਆਦਾ ਹੈ। ਤੇ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਕਿ ਅਕਾਲੀ ਦਲ ਬਾਦਲ ਦਾ ਸਭ ਤੋਂ ਜ਼ਿਆਦਾ ਜੇ ਕਿਸੇ ਨੂੰ ਡਰ ਹੈ ਤਾਂ ਉਹ ਹੈ ਭਗਵੰਤ ਮਾਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ। ਕਿਉਂ? ਕਿਉਂਕਿ ਇਹਨਾਂ ਦੇ ਕੋਲ ਜਿਹੜਾ ਕਾਡਰ ਆਇਆ ਸੀਗਾ, ਖਾਸ ਤੌਰ ਤੇ ਜੇ ਤੁਸੀਂ ਇਹਨਾਂ ਦੇ ਕੋਲ ਵੋਟ ਬੈਂਕ ਆਇਆ ਦੇਖੋਗੇ ਤਾਂ ਜ਼ਿਆਦਾਤਰ ਉਹ ਅਕਾਲੀ ਦਲ ਬਾਦਲ ਤੋਂ ਨਾਰਾਜ਼, ਹਤਾਸ਼ ਨੌਜਵਾਨ ਜਾਂ ਕੁਝ ਹੋਰ ਵਰਗ ਸਨ। ਇਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਬੈਟਰ ਨਾ ਕਰ ਸਕੇ, ਅਸੀਂ ਵਧੀਆ ਨਾ ਦੇ ਸਕੇ, ਤਾਂ ਜਿਹੜਾ ਉਹ ਸਾਡੇ ਨਾਲ ਜੁੜਿਆ ਸੀਗਾ ਤਬਕਾ ਜਾਂ ਵੋਟ ਬੈਂਕ ਕਹਿ ਲਓ, ਕਿ ਉਹ ਵਾਪਸ ਅਕਾਲੀ ਦਲ ਬਾਦਲ ਕੋਲ ਜਾ ਸਕਦਾ। ਇਹੀਓ ਕਾਰਨ ਹੁੰਦਾ ਕਿ ਤੁਸੀਂ ਦੇਖਣਾ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਦੇ ਖਾਸ ਤੌਰ ਤੇ ਨਿਸ਼ਾਨੇ ਜਿਹੜੇ ਹੁੰਦੇ ਆ ਉਹ ਹਮੇਸ਼ਾ ਅਕਾਲੀ ਦਲ ਬਾਦਲ ਦੇ ਲੀਡਰਾਂ ਵੱਲ ਜ਼ਿਆਦਾ ਹੁੰਦੇ ਆ। ਉਹਦੀ ਇਹੀ ਇੱਕ ਵਜ੍ਹਾ ਹੈ ਅਸਲ ਦੇ ਵਿੱਚ। ਤੇ ਦੂਜੀ ਵਜ੍ਹਾ ਇਹ ਵੀ ਹੈ ਕਿ ਜੇ ਸਰਕਾਰ ਚ ਆ ਗਏ ਨਾ, ਕਿੱਕਲੀ ਪਵਾ ਦੇਣਗੇ।
ਹੁਣ ਕੰਮ ਹੋ ਗਿਆ ਸਿੱਧਾ ਸ਼ੁਰੂ। ਕੰਮ ਕਿਵੇਂ ਸਿੱਧਾ ਸ਼ੁਰੂ ਹੋ ਗਿਆ? ਤੁਸੀਂ ਮਾਨ ਸਾਹਿਬ ਦੀ ਉਹ ਸਪੀਚ ਸੁਣੀ ਹੋਣੀ ਆ ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਮੈਨੂੰ ਐਸਜੀਪੀਸੀ ਦੇ ਸੈਕਟਰੀਏਟ ਦੇ ਵਿੱਚ ਸੱਦਣ ਦੀ ਤਿਆਰੀ ਹੈ, ਤੇ ਫਿਰ ਉਹਨਾਂ ਨੇ ਤਿੱਖੇ ਸ਼ਬਦ ਵੀ ਬੋਲੇ ਆ, ਤੰਜ਼ ਵੀ ਕੀਤੇ ਆ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਤੇ। ਫਿਰ ਇਹ ਤੋਂ ਇਲਾਵਾ ਇੱਕ ਬੜੀ ਭੈੜੀ ਜਿਹੀ ਵਾਹਿਯਾਤ ਮਿਸਾਲ ਵੀ ਦਿੱਤੀ ਕਿ ਕੋਹੜ ਕਿਰਲੀ ਬਈ ਸਾਰੀ ਰਾਤ ਮੱਛਰ ਖਾਂਦੀ ਆ, ਮੱਖੀਆਂ ਖਾਂਦੀ ਆ ਤੇ ਦਿਨੇ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ। ਇਹ ਉਹਨਾਂ ਦੀ ਜਿਹੜੀ ਤੁਲਨਾ ਹੈ ਜਾਂ ਜਿਹੜੀ ਇਹ ਬਿਆਨਬਾਜ਼ੀ ਹੈ ਤੇ ਮਾਇਨੇ ਡੂੰਘੇ ਆ ਤੇ ਹੈ ਬਹੁਤ ਹੌਲੇ ਦਰਜੇ ਦੇ ਸ਼ਬਦ ਹੀ ਹੁੰਦੇ ਆ ਨਾ। ਕੁਝ ਸ਼ਬਦ ਬਹੁਤ ਭਾਰੇ ਹੁੰਦੇ ਨੇ, ਬੜੀ ਡੂੰਘਾਈ ਤੱਕ ਸੱਟ ਕਰਦੇ ਨੇ। ਕੁਝ ਸ਼ਬਦ ਇਸ ਤਰ੍ਹਾਂ ਹੁੰਦੇ ਆ ਕਿ ਹੌਲੇ ਦਰਜੇ ਦੇ ਰਹਿ ਜਾਂਦੇ ਆ। ਤਾਂ ਮਤਲਬ ਸਾਫ਼ ਹੈ ਕਿ ਭਗਵੰਤ ਮਾਨ ਅਤੇ ਹਰਮੀਤ ਸੰਧੂ ਦੀਆਂ ਜਿਹੜੀਆਂ ਸ਼ਿਕਾਇਤਾਂ ਚੱਲ ਰਹੀਆਂ ਨੇ ਧਾਰਮਿਕ ਤੌਰ ਤੇ, ਇਹਨਾਂ ਨੂੰ ਆਪਣਾ ਪਾਲਾ ਮਾਰ ਰਿਹਾ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਇੱਕ ਵੱਡੀ ਗੇਮ ਖੇਡ ਰਹੀ ਹੈ। ਉਹ ਵੱਡੀ ਗੇਮ ਕੀ ਹੈ? ਤੁਸੀਂ ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਇੱਕ ਚਿਹਰਾ ਦੇਖਿਆ ਹੋਵੇਗਾ, ਉਹ ਚਿਹਰਾ ਸੀ ਬੀਬੀ ਕੰਚਨਪ੍ਰੀਤ ਕੌਰ ਦਾ, ਨੌਜਵਾਨ। ਔਰ ਰਾਜਨੀਤੀ ਦੇ ਵਿੱਚ ਹਮੇਸ਼ਾ ਨੌਜਵਾਨ ਚਿਹਰੇ ਜਿਹੜੇ ਉਹ ਦਿਲਕਸ਼ ਹੁੰਦੇ ਆ, ਉਹਨਾਂ ਨੂੰ ਮੀਡੀਆ ਕਵਰੇਜ ਵੀ ਵਧੇਰੇ ਮਿਲਦੀ ਹੈ। ਇਹ ਜਿਹੜੀ ਬੀਬੀ ਕੰਚਨਪ੍ਰੀਤ ਕੌਰ ਹੈ, ਅਸਲ ਦੇ ਵਿੱਚ ਹੁਣ ਇਹਦੀ ਇੱਕ ਸ਼ਿਕਾਇਤ ਹੋਈ ਆ। ਮੈਂ ਉਸ ਸ਼ਿਕਾਇਤ ਨੂੰ ਪੜ੍ਹਨ ਦਾ ਯਤਨ ਕਰਦਾ ਤੇ ਫਿਰ ਆਪਾਂ ਨੂੰ ਸਮਝਣ ਦੇ ਵਿੱਚ ਬੜੀ ਸੁਖਿਆਈ ਹੋ ਜਾਏਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਣ ਜਾ ਰਿਹਾ। ਦਰਅਸਲ ਕੀ ਹੈ ਕਿ ਜੋ ਮੁੱਖ ਉਮੀਦਵਾਰ ਸੀ ਬੀਬੀ ਸੁਖਵਿੰਦਰ ਕੌਰ, ਉਹਨਾਂ ਦੀ ਕਵਰਿੰਗ ਉਮੀਦਵਾਰ ਸੀ ਕੰਚਨਪ੍ਰੀਤ ਕੌਰ, ਸਪੁੱਤਰੀ ਯਾਨੀ ਸੁਖਵਿੰਦਰ ਕੌਰ, ਉਹ ਚੋਣ ਲੜ ਰਹੀ ਸੀ। ਕੰਚਨਪ੍ਰੀਤ ਕੌਰ ਤੇ ਗੈਰ ਕਾਨੂੰਨੀ ਢੰਗ ਨਾਲ ਭਾਰਤ 'ਚ ਯਾਨੀ ਇੰਡੀਆ 'ਚ ਐਂਟਰ ਹੋਣ ਦਾ ਗੰਭੀਰ ਦੋਸ਼। ਇਹ ਕਿੱਦਾਂ? ਸੁਣਿਓ ਹੁਣ, ਇੱਕ ਸ਼ਿਕਾਇਤ ਹੈ ਤੇ ਸ਼ਿਕਾਇਤ ਇਹ ਜਾ ਰਹੀ ਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ, ਹੋ ਸਕਦਾ ਹੈ ਕੱਲ੍ਹ ਨੂੰ ਇਹ ਪੰਜਾਬ ਪੁਲਿਸ ਦੇ ਕੋਲ ਵੀ ਆ ਜਾਵੇ, ਸੰਭਾਵਨਾ ਹੈ। ਇਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਉਸ ਦੀ ਆਖਰੀ ਦਰਜ ਕੀਤੀ ਗਈ ਮੂਵਮੈਂਟ ਛੇ ਬਾਰਾਂ ਵੀਹ ਸੌ ਤੇਈ ਨੂੰ ਯੂ ਏ ਈ ਲਈ ਰਵਾਨਗੀ ਸੀ ਤੇ ਉਸ ਤੋਂ ਬਾਅਦ ਭਾਰਤ ਵਾਪਸ ਆਉਣ ਜਾਂ ਇਮੀਗ੍ਰੇਸ਼ਨ ਅਥਾਰਟੀਆਂ ਕੋਲ ਰਜਿਸਟਰ ਕਰਨ ਦਾ ਕੋਈ ਰਿਕਾਰਡ ਨਹੀਂ ਹੈ। ਮਤਲਬ ਕਿ ਛੇ ਬਾਰਾਂ ਤੇਈ ਤੋਂ ਬਾਅਦ ਇਹ ਬੀਬੀ ਜਿਹੜੀ ਹੈ ਯੂਨਾਈਟਿਡ ਅਰਬ ਐਮੀਰੇਟ ਨੂੰ ਫਲਾਈ ਕਰਦੀ ਹੈ, ਉਸ ਤੋਂ ਬਾਅਦ ਅੱਜ ਤੱਕ ਅਧਿਕਾਰਤ ਤੌਰ ਤੇ ਕੋਈ ਰਿਕਾਰਡ ਨਹੀਂ ਹੈ ਵਾਪਸੀ ਦਾ।
ਠੀਕ ਹੈ ਜੀ। ਇਮੀਗ੍ਰੇਸ਼ਨ ਫੋਰਨ ਐਕਟ ਤਹਿਤ ਦਰਜ ਕੀਤੀ ਗਈ ਇੱਕ ਐਫ ਆਈ ਆਰ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਕੰਚਨਪ੍ਰੀਤ ਕੌਰ ਪਤੀ ਅੰਮ੍ਰਿਤਪਾਲ ਸਿੰਘ ਬਾਠ ਨੇ ਦਸੰਬਰ ਤੇਈ ਵਿੱਚ ਦੇਸ਼ ਛੱਡਣ ਉਪਰੰਤ ਗੁਪਤ ਰੂਪ ਵਿੱਚ ਨੇਪਾਲ ਸਰਹੱਦ ਰਾਹੀਂ ਭਾਰਤ ਵਿੱਚ ਮੁੜ ਪ੍ਰਵੇਸ਼ ਕੀਤਾ। ਹੁਣ ਤੁਸੀਂ ਸਮਝ ਗਏ ਕਿ ਅਧਿਕਾਰਤ ਤੌਰ ਤੇ ਇੰਡੀਆ 'ਚ ਉਤਰਨ ਦਾ ਕੰਚਨਪ੍ਰੀਤ ਕੌਰ ਜੀ ਦਾ ਕੋਈ ਰਿਕਾਰਡ ਨਹੀਂ ਹੈ। ਉਸਨੇ ਅਣਅਧਿਕਾਰਤ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਵਾਇਆ ਨੇਪਾਲ ਐਂਟਰੀ ਮਾਰੀ ਹੈ। ਠੀਕ ਹੈ ਜੀ। ਅੱਗੇ ਕੀ ਹੈ ਦੋਸ਼? ਕਿ ਇੱਕ ਕੈਨੇਡਾ ਆਧਾਰਿਤ ਗੈਂਗਸਟਰ ਦੇ ਪ੍ਰਭਾਵ ਅਤੇ ਸਮਰਥਨ ਰਾਹੀਂ ਆਪਣੀ ਰਾਜਨੀਤਿਕ ਮੁਹਿੰਮ ਨੂੰ ਉਸਨੇ ਇੱਥੇ ਆ ਕੇ ਅੰਜਾਮ ਦਿੱਤਾ। ਕੰਚਨਪ੍ਰੀਤ ਕੌਰ ਦਾ ਲਿਵ ਇਨ ਪਾਰਟਨਰ ਅੰਮ੍ਰਿਤਪਾਲ ਸਿੰਘ ਬਾਠ ਹੈ, ਜਿਸ ਦੇ ਵਿਰੁੱਧ ਵੀਹ ਤੋਂ ਵੱਧ ਗੰਭੀਰ ਅਪਰਾਧਕ ਮਾਮਲੇ ਦਰਜ ਹਨ। ਕੰਚਨਪ੍ਰੀਤ ਕੌਰ ਤੇ ਗੈਂਗਸਟਰਾਂ ਤੇ ਚੋਣ ਦੌਰਾਨ ਵੋਟਰਾਂ ਨੂੰ ਡਰਾਉਣ ਧਮਕਾਉਣ ਦਾ ਸਿੱਧਾ ਦੋਸ਼ ਹੈ। ਐਫ ਆਈ ਆਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਬਾਠ ਵੱਲੋਂ ਵੋਟਰਾਂ ਨੂੰ ਦਿੱਤੀਆਂ ਗਈਆਂ ਸਿੱਧੀਆਂ ਧਮਕੀਆਂ ਦਰਜ ਹਨ। ਇਹ ਐਫ ਆਈ ਆਰ ਦਾ ਹਵਾਲਾ ਨਾਲ ਦਿੱਤਾ ਜਾ ਰਿਹਾ ਹੈ ਕਿ ਇੱਕ ਐਫ ਆਈ ਆਰ ਦੇ ਅਨੁਸਾਰ ਇੱਕ ਵੋਟਰ ਨੂੰ ਧਮਕੀ ਦਿੱਤੀ ਗਈ ਸੀ ਕਿ ਜੇਕਰ ਉਸਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ ਨੂੰ ਵੋਟ ਪਾਈ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ ਅਤੇ ਉਸ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੱਕ ਵਿੱਚ ਵੋਟ ਪਾਉਣ ਲਈ ਕਿਹਾ ਗਿਆ। ਯਾਨੀ ਸਿੱਧੇ ਤੌਰ ਤੇ ਕਹਿ ਲਓ ਕਿ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਦਾ ਦੋਸ਼ ਹੈ। ਇੱਕ ਹੋਰ ਸ਼ਿਕਾਇਤ ਹੈ ਜਿਹਦਾ ਹਵਾਲਾ ਦਿੱਤਾ ਗਿਆ ਕਿ ਬਾਠ ਨੇ ਵੋਟਰਾਂ ਨੂੰ ਅਕਾਲੀ ਦਲ ਦਾ ਸਮਰਥਨ ਕਰਨ ਅਤੇ ਕਿਸੇ ਹੋਰ ਉਮੀਦਵਾਰ ਨੂੰ ਵੋਟ ਨਾ ਪਾਉਣ ਲਈ ਡਰਾਉਣ ਵਾਸਤੇ WhatsApp ਕਾਲਾਂ ਦੀ ਵਰਤੋਂ ਕੀਤੀ। ਇੱਕ ਐਫ ਆਈ ਆਰ ਦੇ ਵਿੱਚ ਪਿੰਡ ਝਾਮਕੇ ਦੇ ਇੱਕ ਵਸਨੀਕ ਨੇ ਦੱਸਿਆ ਕਿ ਉਸ ਨੂੰ ਇੱਕ WhatsApp call number plus one ਤੇ ਆਖਰ 'ਚ ਸ਼ਾਇਦ ਅੱਠ ਸੌ ਤੀਹ ਹੈ, ਉਹਦੇ ਤੋਂ ਆਈ, ਜਿੱਥੇ ਕਾਲਰ ਨੇ ਆਪਣਾ ਨਾਮ ਅੰਮ੍ਰਿਤਪਾਲ ਬਾਠ ਦੱਸਿਆ ਤੇ ਧਮਕੀ ਦਿੱਤੀ ਕਿ ਜੇਕਰ ਉਸਨੇ ਹਰਮੀਤ ਸੰਧੂ ਦਾ ਸਮਰਥਨ ਕੀਤਾ ਤੇ ਉਹਨੂੰ ਮਾਰ ਦਿੱਤਾ ਜਾਏਗਾ। ਮਾਡਲ ਕੋਡ ਆਫ ਕੰਡਕਟ ਦੌਰਾਨ ਧਮਕੀ ਭਰੇ ਵੀਡੀਓ ਸੋਸ਼ਲ ਮੀਡੀਆ ਤੇ ਫੈਲਾਏ ਗਏ ਹਨ। ਫਿਰ ਸ਼ਿਕਾਇਤ ਦੇ ਅਨੁਸਾਰ ਆਪਣੀ ਉਮੀਦਵਾਰੀ ਅਤੇ ਚੋਣ ਪ੍ਰਚਾਰ ਨੂੰ ਅੰਜਾਮ ਦੇਣ ਤੋਂ ਬਾਅਦ ਕਵਰਿੰਗ ਉਮੀਦਵਾਰ ਦੇਸ਼ ਛੱਡ ਕੇ ਫਰਾਰ ਹੋ ਗਈ, ਜਿਸ ਨਾਲ ਪਾਰਟੀ ਦੀ ਨੈਤਿਕਤਾ ਤੇ ਗੰਭੀਰ ਸਵਾਲ ਖੜੇ ਨੇ। ਪਾਰਟੀ ਕਿਹੜੀ? ਅਕਾਲੀ ਦਲ ਬਾਦਲ। ਠੀਕ ਹੈ ਜੀ। ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਅਜਿਹੇ ਅਪਰਾਧਿਕ ਅਨਸਰਾਂ ਤੋਂ ਆਪਣੇ ਆਪ ਨੂੰ ਵੱਖ ਕਰਨ ਵਿੱਚ ਅਸਫਲ ਰਹੀ।
ਜਿਸ ਨਾਲ ਡਰਾਉਣ ਧਮਕਾਉਣ ਦਾ ਮਾਹੌਲ ਪੈਦਾ ਹੋਇਆ। ਇਹਨਾਂ ਗੰਭੀਰ ਤੱਥਾਂ ਦੇ ਮੱਦੇਨਜ਼ਰ ਗੁਰਵਿੰਦਰ ਸਿੰਘ ਨੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸਿਆਸੀ ਪਾਰਟੀ ਵਜੋਂ ਤੁਰੰਤ ਡੀ ਰਜਿਸਟਰਡ ਕੀਤਾ ਜਾਵੇ, ਉਸ ਦਾ ਚੋਣ ਨਿਸ਼ਾਨ ਜ਼ਬਤ ਕੀਤਾ ਜਾਵੇ ਅਤੇ ਸੁਖਬੀਰ ਸਿੰਘ ਬਾਦਲ ਵਿਰੁੱਧ ਵੀ ਕਾਰਵਾਈ ਜਿਹੜੀ ਹੈ ਉਹ ਅੰਜਾਮ ਦਿੱਤੀ ਜਾਵੇ ਤਾਂ ਕਿ ਲੋਕਤੰਤਰ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਿਆ ਜਾ ਸਕੇ। ਹੁਣ ਤੁਸੀਂ ਸਮਝ ਗਏ ਕਿ ਗੁਰਵਿੰਦਰ ਸਿੰਘ ਨਾਂ ਦੇ ਸ਼ਖਸ, ਖਾਸ ਤੌਰ ਤੇ ਇਹਨਾਂ ਦੇ ਆਪਣੇ ਬੰਦੇ ਹੀ ਆ, ਕਿ ਇਹਨਾਂ ਨੇ ਚੋਣ ਬੇਨਿਯਮੀਆਂ ਚੋਣ ਬੇਨਿਯਮੀਆਂ ਜਾਂ ਚੋਣ ਪ੍ਰਭਾਵਿਤ ਕਰਨ ਦੇ ਯਤਨਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਚੋਣ ਕਮਿਸ਼ਨ ਨੂੰ ਇਹ ਸ਼ਿਕਾਇਤ ਪੱਤਰ ਭੇਜਿਆ, ਜਿਹਦੇ ਵਿੱਚ ਵੱਖ-ਵੱਖ ਐਫ ਆਈ ਆਰ ਸ਼ਿਕਾਇਤਾਂ ਦੇ ਹਵਾਲੇ ਵੀ ਆ। ਹੁਣ ਪਹਿਲੀ ਗੱਲ ਤੇ ਇਹ ਆ ਕਿ ਕੰਚਨਪ੍ਰੀਤ ਕੌਰ ਅਚਾਨਕ ਰੂਪੋਸ਼ ਹੋ ਜਾਂਦੀ ਆ ਜਾਂ ਰੁਖਸਤ ਹੋ ਜਾਂਦੀ ਆ ਵਾਇਆ ਨੇਪਾਲ ਜਾਂ ਕਿੱਧਰ ਦੀ, ਸਾਨੂੰ ਤੇ ਪਤਾ ਨਹੀਂ। ਤਾਂ ਬਾਈ ਜਦੋਂ ਉਹ ਇੱਥੇ ਰਹਿ ਰਹੀ ਸੀ, ਪ੍ਰਚਾਰ ਕਰ ਰਹੀ ਸੀ, ਤਾਂ ਉਸ ਵੇਲੇ ਇਹਨਾਂ ਚੀਜ਼ਾਂ ਦਾ ਪਤਾ ਕਿਉਂ ਨਾ ਲੱਗਾ? ਤੇ ਜੇ ਪਤਾ ਸੀ ਤਾਂ ਫਿਰ ਵੇਟ ਕਿਸ ਗੱਲ ਦਾ ਕੀਤਾ ਗਿਆ? ਦੂਸਰੀ ਗੱਲ ਕਿ ਜੇ ਇਦਾਂ ਸਿੱਧੇ ਤੌਰ ਤੇ ਚੋਣ ਪ੍ਰਭਾਵਿਤ ਹੋਈ ਹੈ ਤਾਂ ਇਸ ਦੀਆਂ ਸ਼ਿਕਾਇਤਾਂ ਜਿਹੜੀਆਂ ਚੋਣ ਕਮਿਸ਼ਨ ਦੇ ਕੋਲ ਗਈਆਂ ਕਿ ਨਹੀਂ ਗਈਆਂ, ਇਹ ਤੇ ਆਮ ਆਦਮੀ ਪਾਰਟੀ ਵਾਲੇ ਦੱਸ ਸਕਦੇ ਆ। ਪਰ ਹੁਣ ਵੱਡਾ ਮੇਰੇ ਖਿਆਲ ਦੇ ਨਾਲ ਇਮਕਾਨ ਇਸ ਗੱਲ ਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਭਗਵੰਤ ਮਾਨ ਕਹਿ ਰਹੇ ਆ ਕਿ ਮੇਰੇ ਤੇ ਸਕੰਜਾ ਕੱਸਿਆ ਜਾ ਸਕਦਾ, ਮੈਨੂੰ ਲੱਗਦਾ ਕਿ ਜਿਹੜੀ ਗੱਲ ਮੈਂ ਕੁਝ ਮਹੀਨੇ ਪਹਿਲਾਂ ਕਹੀ ਸੀ ਕਿ ਸ਼ਾਇਦ ਅਕਤੂਬਰ ਨਵੰਬਰ ਤੱਕ ਸੁਖਬੀਰ ਸਿੰਘ ਬਾਦਲ ਤੇ ਪਰਚਾ ਦਰਜ ਹੋ ਜਾਏਗਾ ਇੱਕ ਅੱਧਾ ਜਾਂ ਇਨਕੁਆਰੀ ਖੁੱਲ੍ਹ ਜਾਏਗੀ, ਤਾਂ ਮੈਨੂੰ ਲੱਗਦਾ ਕਿ ਸ਼ਿਕਾਇਤ ਤੇ ਹੋ ਗਈ ਆ, ਸ਼ਿਕਾਇਤ ਤੇ ਹੋ ਗਈ ਆ। ਸੰਭਾਵਨਾ ਜਾਪਦੀ ਸੀ ਕਿ ਕੋਈ ਨਾ ਕੋਈ ਪਰਚਾ ਜਾਂ ਇਨਕੁਆਰੀ ਦਾ ਚੱਕਰ ਚੁੰਡਾ ਚੱਲੇਗਾ। ਹੁਣ ਰਹੀ ਗੱਲ ਅੱਗੇ ਗੈਂਗਸਟਰਾਂ ਦੀ, ਜੇ ਆਪਾਂ ਗੱਲ ਕਰਦੇ ਹਾਂ ਕਿ ਅੱਜ ਤੁਹਾਨੂੰ ਸ਼ਿਕਾਇਤ ਯਾਦ ਆ ਗਈ, ਅੱਜ ਧਾਲੀਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ ਵਗੈਰਾ ਵਗੈਰਾ, ਇਹ ਸਾਰਾ ਕੁਝ, ਪਰ ਚੱਲਦੀ ਚੋਣ ਦੇ ਵਿੱਚ ਕੀ ਜ਼ਰੂਰਤ ਦੇ ਨਾਲ ਤੁਹਾਡੇ ਉਮੀਦਵਾਰ ਜਾਂ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਗੱਲਾਂ ਨੂੰ ਕਿਹਾ? ਸਿਵਾਏ ਇੱਕ ਬਿਆਨ ਆਇਆ ਕੇਜਰੀਵਾਲ ਸਾਹਿਬ ਦਾ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਗੈਂਗਸਟਰ ਪੰਜਾਬ ਛੱਡ ਦੇਣ। ਉਹਨਾਂ ਨੇ ਸੱਤ ਘੰਟੇ ਨਹੀਂ ਪੈਣ ਦਿੱਤੇ ਸੀ ਕਿ ਮੇਰੇ ਖਿਆਲ ਦੇ ਨਾਲ ਫਾਇਰਿੰਗ ਦੀਆਂ ਕੋਈ ਦੋ ਚਾਰ ਘਟਨਾਵਾਂ ਅੰਜਾਮ ਵੀ ਦੇ ਦਿੱਤੀਆਂ ਸੀਗੀਆਂ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਸ ਟਾਈਮ ਕੌਣ ਬੋਲ ਰਿਹਾ ਸੀਗਾ? ਅੱਜ ਸਾਰੇ ਬੋਲ ਰਹੇ, ਡਿੰਪੀ ਢਿੱਲੋਂ ਤੋਂ ਲੈ ਕੇ ਸਾਰੇ ਹੀ ਬੋਲ ਰਹੇ ਆ, ਪਰ ਉਸ ਚੱਲਦੀ ਚੋਣ ਦੇ ਵਿੱਚ ਇੱਕੋ ਸ਼ਖਸ ਬਹੁਤ ਸ਼ਿੱਦਤ ਦੇ ਨਾਲ ਬੋਲਿਆ, ਉਹ ਸੀ ਕਾਂਗਰਸ ਦਾ ਪ੍ਰੈਜ਼ੀਡੈਂਟ।
ਮਿਸਟਰ ਰਾਜਾ ਵੜਿੰਗ। ਬਾਕੀ ਸਾਰੇ ਚੁੱਪ ਕਰ ਗਏ ਸੀਗੇ। ਕਿ ਇਹ ਤਥਾਤਮਕ ਤੌਰ ਤੇ ਸੱਚਾਈ ਨਹੀਂ ਹੈ ਕਿ ਭਾਈ ਉਦੋਂ ਡਰ ਸੀ, ਹੁਣ ਚੋਣ ਖਤਮ ਹੋ ਗਈ ਆ, ਹੁਣ ਸਾਰੇ ਹੀ ਬੋਲ ਰਹੇ? ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪੰਥਕ ਰਾਜਨੀਤੀ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ, ਉਹ ਇਹੀਓ ਕਹਿੰਦੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਕੁਝ ਹੋਏਗਾ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਹਾਨੂੰ ਇੱਕ ਗੈਸ ਹੋ ਜਾਏਗਾ ਕਿ ਬਾਈ ਕਹਾਣੀ ਕਿੱਧਰ ਨੂੰ ਤੁਰੇਗੀ, ਕਿਉਂਕਿ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਕਿ ਬਿਕਰਮ ਮਜੀਠੀਆ ਨੂੰ ਵੀ ਆਫਰ ਹੋ ਰਹੀ ਹੈ ਕਿ ਕੇਸ ਤੇਰੇ ਨਿਬੇੜ ਦਿੰਨੇ ਆ। ਪਰ ਇਧਰਲੇ ਪਾਸੇ ਜੇ ਤੁਸੀਂ ਦੇਖੋਗੇ, ਅਕਾਲੀ ਦਲ ਦਾ ਨੁਕਸਾਨ ਆਮ ਆਦਮੀ ਪਾਰਟੀ, ਮੈਂ ਜਿਵੇਂ ਕਿਹਾ ਕਿ ਕਰ ਚੁੱਕੀ ਹੈ, ਕਰਨਾ ਚਾਹੁੰਦੀ ਵੀ ਹੈ। ਕਾਂਗਰਸ ਦਾ ਨੁਕਸਾਨ ਭਾਜਪਾ ਕਰ ਰਹੀ ਹੈ, ਤੇ ਦੋਨੇ ਹੀ ਕਿਤੇ ਨਾ ਕਿਤੇ ਕਹਿ ਲੋ ਕਿ ਅੱਜ ਕੱਲ ਆਈਡੀਓਲੋਜੀ ਦੇ ਪੱਖੋਂ, ਵਿਹਾਰ ਦੇ ਪੱਖੋਂ, ਇਹ ਦੋਨੇ ਦਾ ਕੋਈ ਜ਼ਿਆਦਾ ਫਰਕ ਵੀ ਨਜ਼ਰ ਨਹੀਂ ਆਉਂਦਾ। ਫਿਲਹਾਲ ਕੁਝ ਸਵਾਲ ਜਿਹੜੇ ਆ, ਉਹਨਾਂ ਨੂੰ ਜਿਉਂ ਦੇ ਤਿਉਂ ਛੱਡ ਦਿੰਦੇ ਆ, ਪਰ ਜੋ ਕਹਾਣੀਆਂ ਸਾਡੇ ਤੱਕ ਪਹੁੰਚੀਆਂ ਨੇ ਜਾਂ ਜੋ ਆਪਾਂ ਸੁਣ ਰਹੇ ਹਾਂ, ਚੱਲ ਰਹੀਆਂ ਨੇ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਬਾਦਲ ਜਿਹੜਾ ਹੈ ਨਾ, ਉਹ ਹੋਰ ਕੁਝ ਸੰਕਟ ਫੇਸ ਕਰੇਗਾ ਇਹ ਸਰਕਾਰ ਦੇ ਨਾਲ ਜੁੜੇ ਹੋਏ। ਤੁਸੀਂ ਦੇਖਣਾ, ਸ਼ਾਇਦ ਇਹ ਕਹਾਣੀ ਕਿਸੇ ਹੋਰ ਦਿਸ਼ਾ ਵੱਲ ਤੁਰੇਗੀ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।